ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕੁਐਸਟ ਆ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵਿਜ਼ਿਟ ਆਪਣੇ ਆਪ ਦੇ ਫਾਰਮ ਤੋਂ ਤੁਹਾਡੇ ਲਈ ਦੋ ਵੈੜਾਂ ਸੇਲ ਲਈ ਲੈ ਕੇ ਆਏ ਆ। ਕਰਦੇ ਹਾਂ ਸ਼ੁਰੂਆਤ ਪਹਿਲੇ ਨੰਬਰ ਤੋਂ, ਦਿੰਦੇ ਤੁਹਾਨੂੰ ਪ੍ਰੋਪਰ ਜਾਣਕਾਰੀ। ਪਹਿਲੇ ਨੰਬਰ ਤੇ ਚੈੱਕ ਕਰ ਸਕਦੇ ਆ ਬਾਈ ਜੀ, ਤੀਜਾ ਸੂਆ ਸੂੰਦੀ ਆ। ਫੇਸ ਬਿਊਟੀ ਚੈੱਕ ਕਰੋ, ਕੱਦ ਕਾਠ ਪੂਰਾ ਵਧੀਆ। ਹੁਣ ਦੇਖ ਸਕਦੇ ਚਾਰੇ ਥਣ ਪੂਰੇ ਨਿਕਲਵੇਂ ਤੇ ਪੂਰੀ ਸਪੇਸ ਤੇ ਲੱਗੇ ਆ। ਲੇਵੇ ਉੱਤੇ ਮਿਲਕ ਵੀ ਚੈੱਕ ਕਰ ਸਕਦੇ ਆ। ਤੀਜਾ ਸੂਆ ਸੂੰਦੀ ਆ, ਬਸ ਸੂਣ ਦੇ ਵਿੱਚ 1 ਤੋਂ 2 ਦਿਨ ਲੈਂਦੀ ਆ। ਤੇ ਜੇ ਗੱਲ ਕਰੀਏ ਦੁੱਧ ਦੀ, ਦੁੱਧ ਬਾਈ ਇਹਨੇ ਦੂਜੇ ਸੂਏ ਬਾਈ ਇਹਨੇ 17-18 ਕਿਲੋ ਦੁੱਧ ਦਿੱਤਾ। ਇਸ ਵਾਰੀ ਆਸ ਉਮੀਦ ਆ ਮੌਸਮ ਵਧੀਆ ਆ ਗਿਆ, ਦੁੱਧ ਇਹਨੇ 20 ਕਿਲੋ ਬੈਠ ਨੇ ਖੁੱਲਾ ਚਵਾ ਦੇਣਾ। ਥਣ ਦੇਖ ਸਕਦੇ ਆ, ਬਹੁਤ ਸੋਹਣਾ ਥਣ ਲੱਗਿਆ, ਹੱਥੀ ਚਵਾਈ ਵਾਲਾ ਗੁੱਲੇ ਵਾਲਾ ਤੇ ਫਿਕਸ ਜਿਹਾ ਹਵਾਨਾ ਕਰਮ ਵਾਲੀ ਦਾ। 1 ਤੋਂ 2 ਦਿਨ ਸੂਣ ਦੇ ਵਿੱਚ ਲੈਂਦੀ ਆ। ਚਾਰੇ ਥਣ ਪੂਰੇ ਨਿਕਲਵੇਂ ਤੇ ਪੂਰੀ ਸਪੇਸ ਤੇ ਲੱਗੇ ਆ। ਵਜਨ ਵੀ ਬੈਠ, ਫੇਸ ਬਿਊਟੀ ਚੈੱਕ ਕਰ ਲਓ। ਗਰਮੀ ਗੁਰਮੀ ਇਦਾਂ ਦੀਆਂ ਬੜਾ ਘੱਟ ਮੰਨਦੀਆਂ। ਥਣ ਦੇਖ ਸਕਦੇ, ਚਾਰੇ ਥਣ ਪੂਰੇ ਨਿਕਲਵੇਂ ਤੇ ਪੂਰੀ ਸਪੇਸ ਤੇ ਲੱਗਿਆ, ਹੱਥੀ ਚਵਾਈ ਵਾਲਾ ਥਣ ਆ, ਬਹੁਤ ਸੋਹਣਾ ਲੇਵਾ ਤਿਆਰ ਕਰਦੀ ਆਉਂਦੀ ਆ। ਤੇ ਜੇ ਗੱਲ ਕਰੀਏ ਜੀ ਪ੍ਰਾਈਸ ਦੀ ਬਾਈ, ਮੁੱਲ ਇਹਦਾ 55,000 ਆ, ਬਸ ਲੈਣ ਦੇਣ 48,000 ਦੀ ਵੈੜ ਦੇ ਦਾਂਗੇ। ਮੁੱਲ 55,000 ਆ, ਬਸ ਜਿਸ ਨੂੰ 48,000 ਦੀ ਵੈੜ ਦੇ ਦਾਂਗੇ। ਤੇ ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਵੈੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰੇ। ਅੱਗੇ 2 ਨੰਬਰ ਬਾਈ, ਦੂਜਾ ਸੂਆ ਸੂੰਦੀ ਆ, ਸੂਣ ਦੇ ਵਿੱਚ 9 ਤੋਂ 10 ਦਿਨ ਇਹਦੇ ਬਾਕੀ ਪਏ ਆ। ਜੇ ਗੱਲ ਕਰੀਏ ਥਣ ਦੀ, ਥਣ ਚੈੱਕ ਕਰ ਸਕਦੇ ਆ, ਬਹੁਤ ਸੋਹਣਾ ਅਡਰ ਤਿਆਰ ਕਰਦੀ ਹੁੰਦੀ ਕਰਮ ਵਾਲੀ। 9-10 ਦਿਨਾਂ ਨੂੰ ਅਡਰ ਇਹਨੇ ਹੋਰ ਵੀ ਵਧੀਆ ਤਿਆਰ ਕਰਕੇ ਸੂਣਾ। ਫੁੱਲ ਹਾਈਟ ਦੇ ਵਿੱਚ ਵਜਨ ਵਾਲੀ ਵੈੜ ਚੈੱਕ ਕਰ ਸਕਦੇ ਆ, ਪਿੱਠ ਪੜਾ ਦੇਖ ਸਕਦੇ, ਚਾਰੇ ਥਣ ਪੂਰੇ ਨਿਕਲਵੇਂ ਤੇ ਪੂਰੀ ਸਪੇਸ ਤੇ ਆ। ਫੇਸ ਬਿਊਟੀ ਚੈੱਕ ਕਰੋ। ਤੇ ਜੇ ਗੱਲ ਕਰੀਏ ਦੁੱਧ ਦੀ ਬਾਈ, ਇਹਨੇ 18 ਕਿਲੋ ਪਲੂਨ ਨੇ ਦਿੱਤਾ। ਇਸ ਵਾਰੀ ਆਸ ਉਮੀਦ ਆ 20 ਤੋਂ ਬਾਹਰ ਦਊ, ਪਰ 20 ਕਹਿ ਕੇ ਨਾ ਮੇਰਾ ਮਰਜ਼ੀ ਵੀਰ ਸੌਦਾ ਕਰ ਲਵੇ। ਆ ਦੇਖ ਸਕਦੇ ਆ ਹਵਾਨੇ ਚ ਵਾਲ ਢਿੱਲਾਂ ਬਹੁਤ ਪਈਆਂ। 8-10 ਦਿਨਾਂ ਤੱਕ ਪੂਰਾ ਵਧੀਆ ਅਡਰ ਤਿਆਰ ਕਰਕੇ ਸੂ ਬਾਈ। ਇਹਦਾ ਬਾਈ ਜੀ ਪ੍ਰਾਈਜ਼ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ, 70 ਕਰਾ ਲਓ, 75 ਕਰਾ ਲਓ, ਬਸ ਲੈਣ ਦੇਣ ਬਾਈ ਜੀ ਹੋਊ। 67,000 ਦੀ ਵੈੜ ਦੇ ਦਾਂਗੇ, ਵਿੱਚੋਂ ਮਾਨਤਾਨ ਹੋਊਗਾ। 67,000 ਦੀ ਬਸ ਜਿਸ ਨੂੰ ਆ ਵਿੱਚੋਂ ਛੋਟ ਛੱਪਾ ਕਰ ਦਾਂਗੇ। ਅੱਜ ਦੀ ਵਿਜ਼ਿਟ ਆਪਣੇ ਆਪ ਦੇ ਫਾਰਮ ਦੇ ਲਈ ਦੋ ਵੈੜਾਂ ਸੇਲ ਲਈ ਲੈ ਕੇ ਅਸੀਂ ਦੋਨਾਂ ਵੈੜਾਂ ਬਾਰੇ ਤੁਹਾਨੂੰ ਪ੍ਰੋਪਰ ਜਾਣਕਾਰੀ ਦੱਸਤੀ। ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਦੋਨਾਂ ਵੈੜਾਂ 'ਚ ਕੋਈ ਵੀ ਵੈੜ ਪਸੰਦ ਆਉਂਦੀ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਮੇਰਾ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੋਬਾਈਲ ਨੰਬਰ ਹੈਗਾ 8699099728। ਸਾਰੇ ਮੇਰੇ ਵੀਰਾਂ ਦਾ ਵੀਡੀਓ ਨੇੜੇ ਤੱਕ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ। Thank you ਬਾਈ।